ਆਇਆ ਜੀ, ਅਸੀਂ ਤੇ ਬੜੀ ਵਾਰੀ ਪੁਕਾਰ ਕੀਤੀ, ਅਜੇ ਤੱਕ ਤੇ ਕੋਈ ਨਹੀਂ ਵੜਿਆ ਇੱਧਰ।
ਨਹੀਂ, ਲੀਡਰ ਤਾਂ ਕਹਿ ਰਹੇ ਦਾਅਵੇਦਾਰੀ ਬੜੀ ਕੀਤੀ ਹੈ।
ਮਹਾਰਾਜ, ਅਜੇ ਤੱਕ ਇਸ ਇਲਾਕੇ 'ਚ ਤੇ ਕੋਈ ਨਹੀਂ ਆਇਆ, ਪਤਾ ਨਹੀਂ ਕਿੱਧਰ ਜਾ ਰਹੇ ਨੇ।
ਇਹ ਜਿਹੜੇ 65 ਕਿੱਲੇ ਆ, ਉਹਦੇ ਵਿੱਚੋਂ ਬਹੁਤ ਹੀ ਖਰਾਬ ਹੋ ਗਈ।
ਸਾਰੀ ਖਰਾਬ ਹੋ ਗਈ, ਇਦਾਂ ਹੀ ਹੋ ਗਈ, ਖਰਾਬ ਹੋ ਗਈ ਹੈ ਸਾਰੀ, ਇਸ ਤਰ੍ਹਾਂ ਦੀ ਹੈ। ਜਾ ਕੇ ਅੱਗੇ ਵੇਖੋ ਥੋੜਾ ਜਿਹਾ, ਸਾਰੀ ਇਸ ਤਰ੍ਹਾਂ ਦੀ ਹੈ।
ਪਤਾ ਜੀ ਇੱਥੇ
ਸਾਡੇ ਆ ਜੀ 35 ਕਿੱਲੇ।
ਤੁਸੀਂ ਨਾਂ ਦੱਸੋ ਆਪਣਾ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕਲਾਨੌਰ, ਠੀਕ ਹੈ।
ਹਾਂਜੀ।
ਤੇ ਤੁਹਾਡੀ ਕਿੰਨੀ ਕੁ ਹੋਈ ਹੈ ਇੱਥੇ ਖਰਾਬ?
ਮੇਰੇ ਇਕੱਲੇ ਦੀ ਭਾਜੀ 35-40 ਕਿੱਲੇ ਥਾਂ ਹੋਣਾ।
40 ਕਿੱਲੇ ਝੋਨਾ ਹੀ ਲੱਗਾ ਸਾਰੇ 'ਚ?
ਝੋਨਾ ਹੀ, ਮਾਲਕੀ ਆਪਣੀ ਸਿਰਫ 5-6 ਕਿੱਲੇ ਹੀ ਹੈ।
ਬਾਕੀ ਠੇਕੇ ਤੇ?
ਬਾਕੀ ਠੇਕੇ ਤੇ।
ਠੇਕੇ ਦਾ ਰੇਟ ਇਹੀ ਜਿਹੜਾ ਉਹਨਾਂ ਨੂੰ ਬਜ਼ੁਰਗਾਂ ਨੇ ਦੱਸਿਆ।
ਹਾਂਜੀ, ਸਾਡੇ ਕੋਲ ਮੋਟਰਾਂ ਦੀ ਭਾਜੀ, ਇਹ ਵੱਧ ਹੈ ਰੇਟ ਸਾਡਾ।
ਪਹਿਲਾਂ 23 ਚ ਵੀ ਨੁਕਸਾਨ ਹੋਇਆ ਹੈਗਾ?
ਹਾਂਜੀ ਭਾਜੀ, ਹੋਇਆ।
ਤੇ 23 ਚ ਕੋਈ ਸਰਕਾਰ ਨੇ ਦਿੱਤਾ ਹੈਗਾ?
ਨਹੀਂ, ਨਹੀਂ।
ਦਾਅਵੇ ਤਾਂ ਬੜੇ ਮੁਰਗੀ ਤੱਕ ਦੇ ਮੁਆਵਜ਼ੇ ਦੀ ਗੱਲ ਕਰਦੇ ਸੀਗੇ।
ਉਦੋਂ ਭਾਜੀ ਕਿਰਨ ਵਾਲਾ ਚੜ੍ਹਿਆ ਸੀ ਜੇ ਝੋਨਾ, ਉਦੋਂ ਵੀ ਮੈਂ 8-9 ਕਿੱਲੇ ਦੋਹਰੇ ਲਾਇਆ ਸੀ।
ਅੱਛਾ, ਤੇ ਉਦੋਂ ਤਾਂ ਫਿਰ ਮੁਆਵਜ਼ਾ ਕੋਈ ਮਿਲਿਆ ਸਰਕਾਰ ਵੱਲੋਂ?
ਨਹੀਂ, ਨਹੀਂ।
1 ਰੁਪਿਆ ਨਹੀਂ ਮਿਲਿਆ। ਤੇ ਹੁਣ ਆਸ ਹੈ?
ਉਦੋਂ ਐਡਵਾਂਸ ਆਇਆ ਸੀ, ਹੜ੍ਹ ਪਹਿਲਾਂ ਲੱਗ ਗਏ, ਦੁਬਾਰਾ ਲੱਗ ਗਿਆ ਸੀਗਾ। ਹਾਂ। ਉਦੋਂ ਬੈਨੀਫਿਟ ਸੀ, ਹੁਣ ਪੱਕੇ ਤੇ ਆਇਆ।
ਤਾਂ ਕੀ ਕਹਿਣਾ ਪ੍ਰਧਾਨ ਜੀ, ਦੇਖੋ ਤੁਹਾਡੇ ਸਾਹਮਣੇ ਹੈ ਕਿਸਾਨ ਕਿ ਉਜਾੜਾ ਇਹ ਹੋ ਗਿਆ ਉਹਨਾਂ ਦਾ।
ਸਾਰਾ ਹੋਣ ਲੱਗਿਆ।
ਅੱਛਾ, ਸ਼ੁਭ ਨਾਮ ਤੁਹਾਡਾ?
ਰਮੇਸ਼ ਚੰਦਰ ਜੀ।
ਆਪਣੀ ਮਾਲਕੀ।
ਰਮੇਸ਼ ਚੰਦਰ ਜੀ, ਇਹ ਕਲਾਨੌਰ ਤੋਂ ਤੁਸੀਂ?
ਕਲਾਨੌਰ ਤੋਂ ਜੀ।
ਤੇ ਕਿੰਨੀ ਕੁ ਜ਼ਮੀਨ ਤੁਹਾਡੀ ਨੁਕਸਾਨੀ ਗਈ?
3 ਕਿੱਲੇ ਮੇਰੀ ਮਾਲਕੀ ਆ ਜੀ।
ਅੱਛਾ।
ਤੇ 30 ਕਿੱਲੇ ਥਾਂ ਮੇਰੇ ਕੋਲ ਠੇਕੇ ਆ।
30 ਕਿੱਲੇ ਠੇਕੇ ਤੇ?
ਹਾਂਜੀ।
ਤੇ ਕੀ?
ਹਾਂ, ਸਾਰੀ ਜੀ, ਬਿਲਕੁਲ ਇਦਾਂ ਦਾ ਥਾਂ।
ਅੱਛਾ, ਇਦਾਂ ਦਾ ਹੋ ਗਿਆ ਸਾਰਾ?
ਹਾਂਜੀ, ਬਿਲਕੁਲ, ਇਹ ਤੋਂ ਮਾੜਾ ਹਾਲ ਹੋਣਾ।
ਰੁੜ੍ਹੀ ਗਈ ਹੈ।
ਅੱਛਾ, ਰੁੜ੍ਹੀ ਗਈ।
ਇਹ ਲੱਭਦਾ ਨਹੀਂ ਝੋਨਾ ਉੱਥੇ।
ਲੱਭਦਾ ਨਹੀਂ ਝੋਨਾ ਭਾਈ।
ਤੇ ਅੱਛਾ ਜੀ, ਤਿੰਨ ਤਿੰਨ ਹੈ।
ਰੁੜ੍ਹੀ ਗਈ ਹੈ।
ਤੇ ਇਹ ਹੁਣ ਕਦੋਂ ਸੁੱਕੂ ਪਾਣੀ, ਕੀ ਲੱਗਦਾ?
ਪਤਾ ਨਹੀਂ ਕਣਕ ਬੀਜੀ ਜਾਏਗੀ ਨਾ ਬੀਜੀ ਜਾਏਗੀ।
ਅੱਛਾ, ਕਣਕ ਵੀ ਬੀਜੀ ਜਾਏ ਜਾਂ ਕੋਈ ਆਸ ਨਹੀਂ।
ਕੋਈ ਆਸ ਨਹੀਂ ਜੀ। ਕੋਈ ਆਸ ਨਹੀਂ।
ਸਰਕਾਰ ਤੇ ਕੋਈ ਆਸ ਹੈ?
ਮਤਲਬ ਵੇਖੋ, ਸਰਕਾਰ ਦੀ ਮਰਜ਼ੀ ਹੈ ਕੀ ਕਰਦੀ ਆ ਹੁਣ, ਅਜੇ ਤੱਕ ਕੋਈ ਆਸ ਨਹੀਂ।
ਕੋਈ
ਇਹਨੂੰ ਨਹਿਰ ਦਾ ਰੂਪ ਨਹੀਂ ਦਿੱਤਾ ਜਾ ਸਕਦਾ?
ਦਿੱਤਾ ਜਾ ਸਕਦਾ।
ਆ ਮੈਂ ਸਵਾਲ ਕਰ
ਦਿੱਤਾ ਜਾ ਸਕਦਾ ਜੀ।
ਜੇ ਨਹਿਰ ਦਾ ਰਸਤਾ ਦਿੱਤਾ ਜਾਏ ਤਾਂ ਸਾਡੀ ਜਾਨ ਛੁੱਟ ਜੇ।
ਨਹੀਂ, ਮੈਂ ਕਿਹੜਾ ਅੱਗੇ ਦੇ ਦੇਣਾ। ਨਹੀਂ, ਨਹੀਂ। ਅਗਲੇ ਕੋਲ ਜੋ ਸਵਾਲ ਕਰੀਦਾ ਨਾ, ਅਸੀਂ ਇਹ ਕਹਿੰਦੇ ਵੀ ਜਿੰਨਾ ਚਿਰ ਦਰਿਆਵਾਂ ਦਾ ਨਹਿਰੀਕਰਨ ਨਹੀਂ ਹੁੰਦਾ, ਓਨਾ ਚਿਰ ਨਾ ਤਾਂ ਹੜ੍ਹ ਹਟਣੇ। ਦੂਜਾ, ਜੇ ਪੰਜਾਬ ਮਾਰੂਥਲ ਬਣ ਰਿਹਾ, ਉਹ ਵੀ ਇਸ ਕਰਕੇ ਬਣ ਰਿਹਾ ਵੀ ਅਸੀਂ ਧਰਤੀ ਤੋਂ ਪਾਣੀ ਕੱਢੀ ਜਾਂਦੇ ਹਾਂ, ਠੀਕ ਹੈ ਨਾ? ਜੇ ਨਹਿਰੀਕਰਨ ਹੋ ਜਾਊਗਾ ਤੇ ਇੱਕ ਤਾਂ ਇਹ ਪਾਣੀ ਸਾਡੇ ਥੱਲੇ ਵਾਲੇ ਨਾਲੋਂ ਵੈਸੇ ਚੰਗਾ ਹੁੰਦਾ। ਜਿਹੜੀ ਅਗਲੀ ਤਹਿ ਆਪਣੀ ਥੱਲੇ, ਉਹ ਖੇਤਾਂ ਨੂੰ ਪਾਣੀ ਦੇਣ ਦੇ ਯੋਗ ਹੀ ਹੈ ਤੇ ਕੱਢਣੇ ਵੀ 2-3 ਸਾਲ ਹੀ ਆ।